ਕੀ ਹਾਲ ਹੈ ਜੀ ਸਾਰਿਆਂ ਨੂੰ? ਸਤਿ ਸ਼੍ਰੀ ਅਕਾਲ। ਜਿੰਨੇ ਵੀ ਆਪਣਾ YouTube channel ਤੇ Facebook page ਤੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਖਾਤਰ 735, ਜੋ ਕਿ 1999 ਮਾਡਲ, 2000 ਮਾਡਲ ਹੈ ਜੀ, ਸੌਰੀ, ਤੇ ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਇਹ ਅਗਲੇ ਟਾਇਰ 70 80 ਪੈਸੇ, ਪਿਛਲੇ ਟਾਇਰ 40 45 ਪੈਸੇ। ਰੰਗ ਪੇਂਟ ਦਾ ਟਰੈਕਟਰ ਉਹ ਸਾਰਾ ਓਰੀਜਨਲ ਹੈ ਜੀ। ਬਾਈਆਂ ਨੂੰ ਕਿਸੇ ਲੋੜ ਕਾਰਨ ਹੋਣ ਕਰਕੇ ਜੀ ਟਰੈਕਟਰ ਸੇਲ ਹੈ ਜੀ। ਏਰੀਆ ਬਾਈਆਂ ਦਾ ਮੁਕਤਸਰ ਹੈ ਜੀ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਤਾਂ ਮਾਲਕ ਵੀਰਾਂ ਦਾ ਕੰਟੈਕਟ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ। ਰੇਟ ਬਹੁਤ ਹੀ ਘੱਟ ਆ। ਬਾਈਆਂ ਨੇ 1.5 ਲੱਖ ਰੁਪਏ ਟਰੈਕਟਰ ਦਾ ਮੰਗਿਆ ਹੋਇਆ ਜੀ। ਮੌਕੇ ਤੇ ਮਾਣ ਤਾਣ ਫੁੱਲ ਕੀਤਾ ਜਾਊਗਾ। ਬਾਹਰ ਪੰਪ ਆ, ਪੰਜ ਗੇਅਰਾਂ ਵਾਲਾ ਟਰੈਕਟਰ ਹੈ ਜੀ। ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ, ਫੋਟੋਆਂ ਬਣਾ ਕੇ ਜਾਂ ਵੀਡੀਓ ਸੈਂਡ ਕਰ ਸਕਦੇ ਹੋ। ਤੇ ਬਾਹਰ ਦੇ ਨੰਬਰ ਟਰੈਕਟਰ ਲੈਣ ਲਈ ਆਪਣੇ YouTube channel ਨਾਲ ਜ਼ਰੂਰ ਜੁੜੇ ਰਹੋ ਜੀ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ ਜ਼ਿਆਦਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। Thank you ਵੀਰੇ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।